ਸੱਤਾ ਔਰ ਬਲਵੰਡਾ ਜੀ ਦਾ ਇੱਕ ਪਾਵਨ ਇਸ਼ਾਰਾ ਹੈ। ਜੋਤ ਉਹਾ ਜੁਗਤ ਸਾਏ, ਸਹਿ ਕਾਇਆ ਫੇਰ ਪਲਟੀਐ। ਕਿ ਜਿਹੜੀ ਜੋਤ ਔਰ ਜੁਗਤ ਨੂੰ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੰਸਾਰ ਤੇ ਧਾਰਨ ਕਰਕੇ ਆਏ, ਲਗਾਤਾਰ ਕਾਇਆ ਬਦਲਦੀ ਗਈ, ਸਰੀਰ ਬਦਲਦੇ ਗਏ, ਨਾ ਜੋਤ ਬਦਲੀ ਨਾ ਜੁਗਤ ਬਦਲੀ। ਕਿਉਂਕਿ ਆਪ ਨਾਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਜੋਤ ਰੂਪ ਹਰਿ ਆਪ ਗੁਰੂ ਨਾਨਕ ਕਹਾਇਓ। ਆਦ ਨਿਰੰਜਨ ਹੈ ਗੁਰੂ ਨਾਨਕ, ਧਾਰ ਕੇ ਮੂਰਤ ਹੈ ਜਗ ਆਇਓ। ਪਰ ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਛੇਵੇਂ ਜਾਮੇ ਨੂੰ ਧਾਰਨ ਕੀਤਾ, ਇਹ ਦੁਨੀਆ ਦੇ ਵਿੱਚ ਇੱਕ ਆਪਣੀ ਵਿਲੱਖਣਤਾ ਸੀ। ਵਿਲੱਖਣਤਾ ਇਹ ਸੀ ਕਿ ਜਿਹੜਾ ਹੁਣ ਤੱਕ ਸੰਤ ਹੋਇਆ ਉਹ ਕਦੇ ਸਿਪਾਹੀ ਨਹੀਂ ਸੀ ਬਣਿਆ, ਸੰਤ ਸੰਤ ਰਿਹਾ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵੱਡ ਭਾਗੀ ਪਾਏ। ਔਰ ਨਾਲ ਇਹ ਵੀ ਸਚਾਈ ਸੀ ਕਿ ਜਿਹੜਾ ਸਿਪਾਹੀ ਬਣ ਗਿਆ ਉਹ ਸਿਪਾਹੀ ਹੀ ਰਿਹਾ, ਉਹ ਕਦੇ ਸੰਤ ਨਹੀਂ ਬਣਿਆ। ਇਹ ਦੋ ਧਾਰਾ ਸੰਸਾਰ ਤੇ ਵਗਦੀਆਂ ਰਹੀਆਂ। ਹੌਲੀ ਹੌਲੀ ਇਹਦੇ ਵਿੱਚ ਇੱਕ ਘਾਟ ਆਉਣੀ ਸ਼ੁਰੂ ਹੋ ਗਈ ਕਿ ਜਿਹੜਾ ਤਾਂ ਸੰਤ ਸੀ ਉਹਦੇ ਵਿੱਚੋਂ ਸੰਤਾਂ ਵਾਲੇ ਗੁਣ ਘਟਣੇ ਸ਼ੁਰੂ ਹੋ ਗਏ।
ਉਹਦੇ ਵਿੱਚ ਸੰਸਾਰੀ ਪ੍ਰਵਿਰਤੀ ਜਿਹੜੀ ਹੈ ਉਹ ਪ੍ਰਵੇਸ਼ ਕਰਨੀ ਸ਼ੁਰੂ ਹੋ ਗਈ।
ਉਹਦੇ ਵਿੱਚ ਸੰਸਾਰੀ ਪ੍ਰਵਿਰਤੀ ਜਿਹੜੀ ਹੈ ਉਹ ਪ੍ਰਵੇਸ਼ ਕਰਨੀ ਸ਼ੁਰੂ ਹੋ ਗਈ।
ਜਿਹੜਾ ਸਿਪਾਹੀ ਸੀ
ਜਿਹੜਾ ਸਿਪਾਹੀ ਸੀ
ਉਹਦੇ ਵਿੱਚ ਵੀ ਘਾਟ ਆਉਣੀ ਸ਼ੁਰੂ ਹੋ ਗਈ।
ਉਹਦੇ ਵਿੱਚ ਵੀ ਘਾਟ ਆਉਣੀ ਸ਼ੁਰੂ ਹੋ ਗਈ।
ਉਹ ਆਪਣੀ ਜ਼ਿੰਮੇਵਾਰੀ ਤੋਂ ਭੱਜਣ ਲੱਗ ਪਿਆ।
ਉਹ ਆਪਣੀ ਜ਼ਿੰਮੇਵਾਰੀ ਤੋਂ ਭੱਜਣ ਲੱਗ ਪਿਆ।
ਜਦੋਂ ਸਿਪਾਹੀ ਦਾ ਸਿਪਾਹੀਪਣਾ ਮੁੱਕ ਜਾਏ, ਫਿਰ ਮੰਨ ਲਓ
ਜਦੋਂ ਸਿਪਾਹੀ ਦਾ ਸਿਪਾਹੀਪਣਾ ਮੁੱਕ ਜਾਏ, ਮੰਨ ਲਓ
ਕਿ ਜਿਹੜੀ ਜ਼ੁਲਮ ਹੈ ਉਹਦੇ ਅੰਦਰ ਪੈਦਾ ਹੋਣਾ ਸ਼ੁਰੂ ਹੋ ਗਿਆ।
ਕਿ ਜਿਹੜੀ ਜ਼ੁਲਮ ਹੈ ਉਹਦੇ ਅੰਦਰ ਪੈਦਾ ਹੋਣਾ ਸ਼ੁਰੂ ਹੋ ਗਿਆ।
ਸੰਤ ਦੀ ਸੰਤ ਹੀ ਮੁੱਕ ਜਾਏ, ਸਮਝ ਲਓ ਉਹਦੇ ਅੰਦਰ ਪਖੰਡ ਪੈਦਾ ਹੋਣਾ ਸ਼ੁਰੂ ਹੋ ਗਿਆ।
ਸੰਤ ਦੀ ਸੰਤ ਹੀ ਮੁੱਕ ਜਾਏ, ਸਮਝ ਲਓ ਉਹਦੇ ਅੰਦਰ ਪਖੰਡ ਪੈਦਾ ਹੋਣਾ।
ਇਸ ਕਰਕੇ
ਇਸ ਕਰਕੇ
ਜਿਹਦੇ ਕੋਲ ਪਖੰਡ ਹੋਵੇ ਉਹ ਸੰਤ ਨਹੀਂ ਹੋ ਸਕਦਾ,
ਜਿਹਦੇ ਕੋਲ ਪਖੰਡ ਹੋਵੇ ਉਹ ਸੰਤ ਨਹੀਂ ਹੋ ਸਕਦਾ,
ਔਰ ਜਿਹਦੇ ਕੋਲ ਜ਼ੁਲਮ ਹੋਵੇ ਉਹ ਸਿਪਾਹੀ ਨਹੀਂ ਹੋ ਸਕਦਾ।
ਜਿਹਦੇ ਕੋਲ ਜ਼ੁਲਮ ਹੋਵੇ ਉਹ ਸਿਪਾਹੀ ਨਹੀਂ ਹੋ ਸਕਦਾ।
ਇਹ ਦੋ ਧਾਰਾਂ ਵਗਦੀਆਂ ਰਹੀਆਂ
ਇਹ ਦੋ ਧਾਰਾਂ ਵਗਦੀਆਂ ਰਹੀਆਂ
ਆਪਣੀ ਆਪਣੀ ਦੁਨੀਆ ਵਿੱਚ,
ਆਪਣੀ ਆਪਣੀ ਦੁਨੀਆ ਵਿੱਚ,
ਪਰ ਇੱਕ ਸਮਾਂ ਫਿਰ ਇਹ ਆ ਗਿਆ
ਪਰ ਇੱਕ ਸਮਾਂ ਫਿਰ ਇਹ ਆ ਗਿਆ
ਕਿ ਸਿਪਾਹੀ ਨੇ
ਸਿਪਾਹੀ ਨੇ
ਸੰਤ ਦੇ ਉੱਤੇ ਹਮਲਾ ਕਰ ਦਿੱਤਾ।
ਸੰਤ ਦੇ ਉੱਤੇ ਹਮਲਾ ਕਰ ਦਿੱਤਾ।
ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਕੋਲ
ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਕੋਲ
ਸ਼ਾਂਤ ਰਸ ਸੰਤਾਂ ਵਾਲਾ ਗੁਣ ਸੀ, ਪਰ ਤਖਤ ਤੇ ਬੈਠੇ ਜਹਾਂਗੀਰ ਨੇ
ਸ਼ਾਂਤ ਰਸ ਸੰਤਾਂ ਵਾਲਾ ਗੁਣ ਸੀ, ਪਰ ਤਖਤ ਤੇ ਬੈਠੇ ਜਹਾਂਗੀਰ ਨੇ
ਸੰਤ ਤੇ ਹਮਲਾ ਕੀਤਾ,
ਸੰਤ ਤੇ ਹਮਲਾ ਕੀਤਾ,
ਜ਼ਬਰ ਕੀਤਾ, ਜ਼ੁਲਮ ਕੀਤਾ।
ਜ਼ਬਰ ਕੀਤਾ, ਜ਼ੁਲਮ ਕੀਤਾ।
ਆਖਰ ਨੂੰ ਪੰਚਮ ਪਾਤਸ਼ਾਹ ਗੁਰਦੇਵ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਸ਼ਹਾਦਤ ਦਾ ਜਾਮ ਪੀਣਾ ਪਿਆ।
ਆਖਰ ਨੂੰ ਪੰਚਮ ਪਾਤਸ਼ਾਹ ਗੁਰਦੇਵ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਸ਼ਹਾਦਤ ਦਾ ਜਾਮ ਪੀਣਾ।
ਪਰ ਉਸ ਵਕਤ ਪੰਚਮ ਪਾਤਸ਼ਾਹ ਨੇ
ਪਰ ਉਸ ਵਕਤ ਪੰਚਮ ਪਾਤਸ਼ਾਹ ਨੇ
ਤੱਤੀ ਤਵੀ ਤੇ ਬੈਠ ਕੇ
ਤੱਤੀ ਤਵੀ ਤੇ ਬੈਠ ਕੇ
ਆਉਣ ਵਾਲੇ ਭਵਿੱਖ ਵੱਲ ਇਸ਼ਾਰਾ ਕਰ ਦਿੱਤਾ ਸੀ ਕਿ ਬਾਦਸ਼ਾਹ ਜਹਾਂਗੀਰ, ਇੱਕ ਗੱਲ ਯਾਦ ਰੱਖੀ, ਮੇਰੀ ਸਦਾ ਕੋ ਦੀਵਾਨਾ ਤੋ ਮੁਮਕਿਨ ਹੈ,
ਆਉਣ ਵਾਲੇ ਭਵਿੱਖ ਵੱਲ ਇਸ਼ਾਰਾ ਕਰ ਦਿੱਤਾ ਸੀ ਕਿ ਬਾਦਸ਼ਾਹ ਜਹਾਂਗੀਰ, ਇੱਕ ਗੱਲ ਯਾਦ ਰੱਖੀ, ਮੇਰੀ ਸਦਾ ਕੋ ਦੀਵਾਨਾ ਤੋਂ ਮੁਮਕਿਨ ਹੈ,
ਮਗਰ ਬਦਲਤੇ ਵਕਤ ਕੀ ਰਫ਼ਤਾਰ ਕੋ ਕੌਣ ਰੋਕੇਗਾ।
ਮਗਰ ਬਦਲਤੇ ਵਕਤ ਕੀ ਰਫ਼ਤਾਰ ਕੋ ਕੌਣ ਰੋਕੇਗਾ।
ਮੈਨੂੰ ਮੇਰੇ ਸਰੀਰ ਤੇ ਜ਼ੁਲਮ ਕਰਕੇ ਸ਼ਹੀਦ ਕਰ ਦੇਗਾ, ਪਰ ਯਾਦ ਰੱਖੀ ਹਰਗੋਬਿੰਦ ਕੀ ਤਲਵਾਰ ਕੋ ਕੌਣ ਰੋਕੇਗਾ।
ਮੈਨੂੰ ਮੇਰੇ ਸਰੀਰ ਤੇ ਜ਼ੁਲਮ ਕਰਕੇ ਸ਼ਹੀਦ ਕਰ ਦੇਗਾ, ਯਾਦ ਰੱਖੀ ਹਰ ਗੋਬਿੰਦ ਕੀ ਤਲਵਾਰ ਕੋ ਕੌਣ ਰੋਕੇਗਾ।
ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਮੈਂ ਤੱਤੀ ਤਵੀ ਤੇ ਬੈਠ ਗਿਆ,
ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਮੈਂ ਤੱਤੀ ਤਵੀ ਤੇ ਬੈਠ ਗਿਆ,
ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ।
ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ।
ਕਿਉਂਕਿ ਜੇ ਮੈਂ ਇਸ ਤੱਤੀ ਤਵੀ ਤੋਂ ਬੈਠਣ ਤੋਂ ਇਨਕਾਰੀ ਹੋ ਜਾਂਦਾ
ਜੇ ਮੈਂ ਇਸ ਤੱਤੀ ਤਵੀ ਤੋਂ ਬੈਠਣ ਤੋਂ ਇਨਕਾਰੀ ਹੋ ਜਾਂਦਾ,
ਤਾਂ ਫਿਰ ਮੇਰੀ
ਤਾਂ ਫਿਰ ਮੇਰੀ
ਜਿਹੜਾ ਅਕਾਲ ਪੁਰਖ ਨੇ ਮੈਨੂੰ ਸੰਤ ਸੁਭਾਅ ਦਿੱਤਾ ਹੈ, ਸੰਤ ਪਰਮਾਤਮਾ ਦੇ ਭਾਣੇ ਵਿੱਚ ਰਹਿੰਦਾ ਹੈ, ਮੈਂ ਉਸ ਗੁਣ ਤੋਂ ਦੂਰ ਹੋ ਜਾਂਦਾ।
ਜਿਹੜਾ ਅਕਾਲ ਪੁਰਖ ਨੇ ਮੈਨੂੰ ਸੰਤ ਸੁਭਾਅ ਦਿੱਤਾ ਹੈ, ਸੰਤ ਪਰਮਾਤਮਾ ਦੇ ਭਾਣੇ ਵਿੱਚ ਰਹਿੰਦਾ ਹੈ, ਮੈਂ ਉਸ ਗੁਣ ਤੋਂ ਦੂਰ ਹੋ ਜਾਂਦਾ।
ਪਰ ਮੈਂ ਆਪਣਾ ਸੁਭਾਅ ਨਹੀਂ ਛੱਡਿਆ, ਪਰ ਤੂੰ ਛੱਡ ਦਿੱਤਾ।
ਪਰ ਮੈਂ ਆਪਣਾ ਸੁਭਾਅ ਨਹੀਂ ਛੱਡਿਆ, ਪਰ ਤੂੰ ਛੱਡ ਦਿੱਤਾ।
ਸੰਤ ਨਾ ਛੋਡੇ ਸੰਤ ਹੀ,
ਸੰਤ ਨਾ ਛੋਡੇ ਸੰਤ ਹੀ,
ਜੋ ਕੋਟਕ ਮਿਲੈ ਅਸੰਤ।
ਮਿਲੈ ਸੰਤ।
ਮੈਂ ਲਾਗਰ ਭਿੰਗਮ ਬੇਢਿਓ, ਸੀਤਲਤਾ ਨਾ ਤਜੰਤ।
ਮੈਂ ਲਾਗਰ ਵੇਢਿਓ, ਸੀਤਲਤਾ ਨਾ ਜੰਤ।
ਚੰਦਨ ਨੂੰ ਸੱਪਾਂ ਨੇ
ਚੰਦਨ ਨੂੰ ਸੱਪਾਂ ਨੇ
ਵਲੇਟ ਪਾ ਲਿਆ, ਪਰ ਫਿਰ ਵੀ ਚੰਦਨ ਦਾ ਇਹ ਸੁਭਾਅ ਹੈ, ਜ਼ਹਿਰੀਲੇ ਸੱਪਾਂ ਦੇ ਲਪੇਟ ਵਿੱਚ ਵੀ ਆ ਕੇ ਉਹ ਆਪਣੀ ਸੁਗੰਧੀ ਦਾ ਗੁਣ ਨਹੀਂ ਤਿਆਗਦਾ।
ਵਲੇਟ ਪਾ ਲਿਆ, ਪਰ ਫਿਰ ਵੀ ਚੰਦਨ ਦਾ ਸੁਭਾਅ ਹੈ, ਜ਼ਹਿਰੀਲੇ ਸੱਪਾਂ ਦੇ ਲਪੇਟ ਵਿੱਚ ਵੀ ਆ ਕੇ ਉਹ ਆਪਣੀ ਸੁਗੰਧੀ ਦਾ ਗੁਣ ਨਹੀਂ ਤਿਆਗਦਾ।
ਐ ਬਾਦਸ਼ਾਹ ਜਹਾਂਗੀਰ ਚੰਦੂ, ਤੁਸੀਂ ਮਿਲ ਮਿਲਾ ਕੇ ਇਹ ਮੇਰੇ ਤੇ ਹਮਲਾ ਕੀਤਾ ਹੈ।
ਐ ਬਾਦਸ਼ਾਹ ਜਹਾਂਗੀਰ ਚੰਦੂ, ਤੁਸੀਂ ਮਿਲ ਮਿਲਾ ਕੇ ਇਹ ਮੇਰੇ ਤੇ ਹਮਲਾ ਕੀਤਾ ਹੈ।
ਮੈਂ ਚਾਹਾਂ
ਮੈਂ ਚਾਹਾਂ
ਮੇਰਾ ਇੱਕ ਸਿੱਖ ਇਸ ਭਸਮ ਕਰ ਦੇਗਾ ਸ੍ਰਿਸ਼ਟੀ ਨੂੰ, ਪਰ ਮੈਂ ਭਾਣੇ ਵਿੱਚ ਰਹਿਣ ਵਾਲਾ ਹਾਂ,
ਮੇਰਾ ਇੱਕ ਸਿੱਖ ਇਸ ਭਸਮ ਕਰ ਦੇਗਾ ਸ੍ਰਿਸ਼ਟੀ ਨੂੰ, ਪਰ ਮੈਂ ਭਾਣੇ ਵਿੱਚ ਰਹਿਣ ਵਾਲਾ ਹਾਂ,
ਪਰ ਤੂੰ ਆਪਣਾ ਗੁਣ ਗਵਾ ਲਿਆ ਸਿਪਾਹੀ ਵਾਲਾ।
ਪਰ ਤੂੰ ਆਪਣਾ ਗੁਣ ਗਵਾ ਲਿਆ ਸਿਪਾਹੀ ਵਾਲਾ।
ਤੇ ਹੁਣ ਇਹ ਯਾਦ ਰੱਖੀਂ,
ਇਹ ਯਾਦ ਰੱਖੀ,
ਹੁਣ ਲੱਗਦਾ ਕਿ ਤੁਸੀਂ ਇਸ ਗੱਲ ਦੇ ਅਧਿਕਾਰੀ ਨਹੀਂ ਰਹੇ ਕਿ ਤੁਹਾਡੇ ਕੋਲ ਸਿਪਾਹੀਪਣਾ ਛੱਡਿਆ ਜਾਏ।
ਹੁਣ ਲੱਗਦਾ ਕਿ ਤੁਸੀਂ ਇਸ ਗੱਲ ਦੇ ਅਧਿਕਾਰੀ ਨਹੀਂ ਰਹੇ ਕਿ ਤੁਹਾਡੇ ਕੋਲ ਸਿਪਾਹੀਪਣਾ ਛੱਡਿਆ ਜਾਏ।
ਤਾਂ ਗੁਰੂ ਨਾਨਕ ਦੇ ਘਰ ਨੇ ਇਹ ਫੈਸਲਾ ਕਰ ਦਿੱਤਾ ਕਿ ਸੰਤਗਿਰੀ ਤਾਂ ਚੱਲੇ ਗਈ, ਪਰ ਹੁਣ ਸਿਪਾਹੀ ਵਾਲਾ ਗੁਣ ਵੀ ਇਸ ਘਰ ਦੇ ਵਿੱਚ ਆਏਗਾ।
ਗੁਰੂ ਨਾਨਕ ਦੇ ਘਰ ਨੇ ਇਹ ਫੈਸਲਾ ਕਰ ਦਿੱਤਾ ਕਿ ਸੰਤਗਿਰੀ ਤਾਂ ਚੱਲੇ ਗਈ, ਸਿਪਾਹੀ ਵਾਲਾ ਗੁਣ ਵੀ ਇਸ ਘਰ ਦੇ ਵਿੱਚ ਆਏਗਾ।
ਬਦਲਤੇ ਵਕਤ ਕੀ ਰਫ਼ਤਾਰ ਕੋ ਕੌਣ ਰੋਕੇਗਾ?
ਬਦਲਤੇ ਵਕਤ ਰਫ਼ਤਾਰ ਕੋ ਕੌਣ ਰੋਕੇਗਾ?